ਇਹ ਬੱਚੀ ਸਵੇਰ ਦੀ ਅੱਜ ਲੁਧਿਆਣੇ ਮਾਡਲ ਟਾਊਨ ਏਰੀਆ ਦੇ ਵਿੱਚ ਘੁੰਮ ਰਹੀ ਆ। ਹਾਲਤ ਬਹੁਤ ਮਾੜੀ ਆ, ਮੈਂਟਲੀ ਵੀ ਠੀਕ ਨਹੀਂ, ਫਿਜ਼ੀਕਲੀ ਵੀ ਠੀਕ ਨਹੀਂ। ਮਾਰਕੀਟ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਇਹਨੂੰ ਕੋਈ ਛੱਡ ਕੇ ਗਿਆ, ਉਹਦੇ ਕੈਪ ਪਾਈ ਹੋਈ ਸੀਗੀ, ਉਹ ਇਹਨੂੰ ਉਤਾਰ ਕੇ ਚਲਾ ਗਿਆ ਉੱਥੋਂ। ਸਵੇਰ ਦੀ ਵੀਰੇ ਕਿਹਨਾਂ ਨੇ ਦੇਖਿਆ ਪਹਿਲਾਂ ਨੂੰ?
ਨੌ ਕੁ ਵਜੇ ਕੋਈ ਛੱਡ ਕੇ ਗਿਆ, ਮੂੰਹ ਤੇ ਬੰਨਿਆ ਸੀ, ਬਿਠਾ ਕੇ ਗੁਰਦੁਆਰੇ ਪਿੱਛੇ ਬਿਠਾ ਕੇ ਚਲਾ ਗਿਆ।
तुम्हारा नाम क्या है बेटा? बेटा तुम्हारा नाम क्या है? क्या हुआ, क्या हुआ? अरे तू मेरी तू मेरी बेटी है, मैं भी तेरे पापा जैसा हूं बेटी। ਪੂਰੀ ਬਾਡੀ ਦੇ ਉੱਤੇ ਬਲੈਕ ਬਲੈਕ ਕਲਰ ਦੇ ਐ ਕਾਲਾ ਹੋਇਆ ਪਿਆ ਸਰੀਰ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਹੁਣ ਇਹ ਨਹਾਤੀ ਨਹੀਂ ਕਿਤੇ ਵਿਚਾਰੀ।
ਆ ਗਿਆ, ਆ ਗਿਆ।
ਆ ਗਏ ਪਾਪਾ, ਆ ਗਏ ਪਾਪਾ, ਆ ਗਏ ਪਾਪਾ।
ਆ ਗਿਆ।
ਆ ਇਹਦੇ ਪਾਪਾ ਦਾ ਵੀ ਆਧਾਰ ਕਾਰਡ ਹੈਗਾ। ਨਿਸ਼ੂ, ਤੂੰ ਨਿਸ਼ੂ ਹੈ? ਅਰੇ ਤੂੰ ਨਿਸ਼ੂ ਹੈ? ਤੂੰ ਚੁੱਪ ਚੁੱਪ ਚੁੱਪ। ਨਿਸ਼ੂ ਆ ਗਈ, ਨਿਸ਼ੂ ਆ ਗਈ, ਨਿਸ਼ੂ ਆ ਗਈ। ਰੱਬ ਦਾ ਜੀ ਹੈ ਜੀ, ਰੱਬ ਦਾ ਜੀ। ਪਲੀਜ਼ ਕੋਸ਼ਿਸ਼ ਕਰਿਓ ਇਸ ਰੱਬ ਦੇ ਜੀ ਨੂੰ ਇਹਦੇ ਆਪਣੇ ਤੱਕ ਪਹੁੰਚਾਓ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਵੀਰ, ਆਹ ਕਿਸੇ ਕੁੜੀ ਨੂੰ ਨਾ ਇਹਦੇ ਘਰ ਦੇ ਛੱਡ ਕੇ ਚਲੇ ਗਏ ਆ ਇੱਥੇ। ਇਹ ਮਾਡਲ ਟਾਊਨ ਬਾਬਾ ਗੁਰਦੁਆਰਾ ਸਿੰਘ ਸਭਾ ਦੇ ਬਿਲਕੁਲ ਬੈਕ ਸਾਈਡ ਦੇ ਵਿੱਚ ਮਾਰਕੀਟ ਦੇ ਬਿਠਾ ਗਏ ਆ ਤੇ ਮੈਂਟਲੀ ਥੋੜ੍ਹੀ ਅਪਸੈਟ ਆ ਬਿਟੀਆ। ਤੇ ਬ- ਬੱਚੀ ਸਵੇਰੇ ਅੱਠ ਵਜੇ ਦੀ ਬੈਠੀ ਆ ਵੀਰੇ, ਹੁਣ ਗਿਆਰਾਂ ਸਾਢੇ ਗਿਆਰਾਂ ਵੱਜ ਗਏ, ਮੇਰੇ ਹਿਸਾਬ ਬਾਰਾਂ ਹੀ ਵੱਜ ਗਏ, ਬਾਰਾਂ ਵੱਜ ਗਏ ਨਾ।
ਹਾਂਜੀ ਹਾਂਜੀ, ਬਾਰਾਂ ਵਜੇ।
ਅੱਠ ਵਜੇ ਦੀ ਗੁੜੀਆ ਬੈਠੀ ਆ ਇੱਥੇ ਠੰਡ ਦੇ ਵਿੱਚ ਤੇ ਬਾਰਾਂ ਵਜੇ। ਨਾਮ ਕੀ ਹੈ ਬੇਟਾ ਤੁਹਾਰਾ? ਨਾਮ ਕਿਆ ਹੈ? ਨਹੀਂ ਪਤਾ, ਨਹੀਂ ਪਤਾ। ਪਾਪਾ ਛੋੜ ਕੇ ਗਏ? ਪਾਪਾ,
ਪਾਪਾ ਛੱਡ ਕੇ ਗਏ ਨਾ ਪਾਪਾ।
ਪਾਪਾ ਛੱਡ ਕੇ ਦੱਸ ਦਈਏ ਵੀਰੇ।
ਰਾਣੀਏ, ਕੀ ਪਾਪਾ ਕਿੱਥੇ ਆ? ਪਾਪਾ ਕਿੱਥੇ? ਪਾਪਾ ਕਿੱਥੇ?
ਪਾਪਾ।
ਕਿੱਥੇ ਪਾਪਾ?
ਪਾਪਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚੀ ਮਿਲੀ ਹੈ ਜੀ ਲੁਧਿਆਣੇ, ਅਸੀਂ ਮਾਡਲ ਟਾਊਨ ਏਰੀਆ 'ਚ ਖੜੇ ਆ, ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਦੇ ਨੇੜੇ ਟਿਊਸ਼ਨ ਮਾਰਕੀਟ ਦੇ ਵਿੱਚ। ਇਹ ਬੱਚੀ ਸਵੇਰ ਦੀ ਵੀਰੇ ਕਿਹਨਾਂ ਨੇ ਦੇਖਿਆ ਪਹਿਲਾਂ ਨੂੰ?
ਨੌ ਕੁ ਵਜੇ ਕੋਈ ਛੱਡ ਕੇ ਗਿਆ, ਮੂੰਹ ਤੇ ਬੰਨਿਆ ਸੀ, ਬਿਠਾ ਕੇ ਗੁਰਦੁਆਰੇ ਪਿੱਛੇ ਬਿਠਾ ਕੇ ਚਲਾ ਗਿਆ।
ਇਹ ਘਰ ਤੇ ਸੀਗੇ?
ਉਹ ਮੈਨੇ ਇੰਨਾ ਨਹੀਂ ਪਤਾ ਕਿ ਮੇਰੀ ਪਿੱਛੇ ਦੁਕਾਨ ਆਪਣੀ, ਉਹ ਕੁਝ ਬਣਾ ਰਹੇ ਸੀਗੇ ਤੇ ਪਿੱਛੇ ਬਿਠਾ ਕੇ ਚਲਾ ਗਿਆ, ਕਹਿੰਦਾ ਅਸੀਂ ਆਉਂਦੇ ਆ ਥੋੜੀ ਦੇਰ ਤੱਕ।
ਅੱਛਾ ਜੀ, ਅੱਛਾ ਜੀ।
ਤੇ ਉਸ ਤੋਂ ਬਾਅਦ ਮੈਨੂੰ ਤਾਂ ਗੁਰਦੁਆਰੇ ਬਾਬੇ ਉਹ ਸੇਵਾਦਾਰ ਸੀ, ਉਹਨਾਂ ਨਾਲ ਗੱਲ ਹੋਈ ਸੀ ਉਹਨਾਂ ਦੀ ਕਿ ਅਸੀਂ ਇਹਨੂੰ ਬਿਠਾ ਦਿਓ, ਅਸੀਂ ਬਾਅਦ ਚ ਚਾਹ ਚੂਹ ਪਿਲਾਉਂਦੇ ਆ। ਚਾਹ ਚੂਹ ਪਿਲਾਈ, ਉਹ ਬਾਬਾ ਗਏ,
ਨਹੀਂ, ਜਿਹੜਾ ਛੱਡ ਕੇ ਗਿਆ ਬੰਦਾ ਲੇਡੀ ਸੀ ਜਾਂ
ਟੋਪੀ ਪਾਈ ਸੀ, ਜੈਂਟਸ ਸੀਗੇ।
ਜੈਂਟ ਸੀ? ਕਾਹਦੇ ਤੇ ਸੀ ਉਹ?
ਇਹ ਨਹੀਂ ਪਤਾ ਲੱਗਿਆ ਵੀਰੇ, ਪਿੱਛੇ ਬਿਠਾਉਣ ਲੱਗੇ ਪਤਾ ਲੱਗਿਆ ਬਸ ਇਹਨਾਂ ਬੈਕ ਸਾਈਡ ਗਲੀ ਹੈ ਨਾ ਆਪਣੀ, ਉੱਥੇ ਬਿਠਾ ਕੇ ਚਲਾ ਗਿਆ ਕੋਈ।
ਗੁਰਦੁਆਰਾ ਸਾਹਿਬ ਦੇ ਪਿੱਛੇ? ਹਾਂਜੀ ਹਾਂਜੀ। ਅੱਛਾ, ਉੱਥੇ ਬਿਠਾ ਕੇ ਚਲਾ ਗਿਆ।
ਹਾਂਜੀ ਹਾਂਜੀ। ਤੇ ਦੁਪਹਿਰ ਦੀ ਰੋਈ ਜਾਂਦੀ ਹੈ ਬਸ ਇਹ।
बेटा ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। हाँ, पापा के पास चलेंगे। बेटा, नाम क्या है तुम्हारा? तुम्हारा नाम क्या है बेटा?
ਵੀਰ ਜੀ, ਡਾਕੂਮੈਂਟ ਹੈ ਜੀ,
हाँ जी,
ਇਹਦੇ ਵਿੱਚੋਂ ਨਿਕਲਿਆ ਵਿਚਾਰੀ।
ਰਿਪੋਰਟ ਲਿਖਾ
तुम्हारा नाम क्या है बेटा? बेटा तुम्हारा नाम क्या है? क्या हुआ, क्या हुआ? अरे तू मेरी तू मेरी बेटी है, मैं भी तेरे पापा जैसा हूँ। बेटी है तू मेरी, तू मेरी बेटी है। बताओ तुम्हारा नाम क्या है?
ਪਾਪਾ ਪਾਪਾ ਆ ਰਹੇ ਔਰ ਨਾਮ ਦੱਸ।
नाम बताओ क्या है? नाम बताओ बेटा, क्या है तुम्हारा नाम? तेरे पापा के पास छोड़ के आएंगे, तेरे पापा के पास छोड़ के आएंगे। नाम बताओ अपना बेटा, नाम बताओ अपना। तुम्हारा नाम क्या है?
ਆ ਜਾਏਗਾ।
रोना नहीं है बेटा, रोना नहीं है, रोना नहीं है। ਸੱਟ ਤਾਂ ਨਹੀਂ ਲੱਗੀ ਕੋਈ?
ਨਹੀਂ, ਉਦਾਂ ਸੱਟ ਨਹੀਂ ਹੈ, ਉਦਾਂ ਹਾਂ ਜ਼ਖਮ ਚ। ਪਾਪਾ ਆ ਰਹੇ ਆ, ਪਾਪਾ ਆ ਗਏ, ਪਾਪਾ ਲੈ ਕੇ ਚੱਲੀਏ ਪਾਪਾ ਕੋਲ।
ਨਹਾਤੀ ਨੂੰ ਵੀ ਬਹੁਤ ਟਾਈਮ ਹੋ ਗਿਆ ਹੈ ਨਾ, ਕਿ ਮੈਂ ਸਾਰੇ ਪੂਰੀ ਬਾਡੀ ਦੇ ਉੱਤੇ ਬਲੈਕ ਬਲੈਕ ਕਲਰ ਦੇ ਐ ਕਾਲਾ ਹੋਇਆ ਪਿਆ ਸਰੀਰ। ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਹੁਣ ਨਹਾਤੀ ਨਹੀਂ ਕਿਤੇ ਵਿਚਾਰੀ।
ਇੱਕ ਨਾ ਇਹ ਜ਼ਖਮ ਦਿਖਾਉਂਦੀ ਸੀ ਕਿ ਜਿੱਦਾਂ ਇਹ ਚੋਟ ਪਾਪਾ ਮਾਰਦੇ।
चोट कहाँ लगी है? चोट किसने मारा? किसने मारा? किसने मारा? किसने मारा? मारा तेरे को? तेरे को मारा किसी ने?
ਅੱਛਾ।
आ ले पैसे ले ले, पैसे ले ले, ले ले पैसे।
ਖਾਧਾ ਨਹੀਂ ਭਾਈ ਸਵੇਰੇ, ਇੱਕ ਪ੍ਰਸ਼ਾਦਾ ਛਕਿਆ ਸਵੇਰ ਦਾ। ਉਸ ਤੋਂ ਬਾਅਦ ਚਾਹ
कुछ खाती भी नहीं।
ਨਹੀਂ।
ਬਿਸਕੁਟ ਵੀ ਦਿੱਤੇ ਆ, ਚਾਹ ਵੀ ਦਿੱਤੀ ਆ, ਕੁਛ ਨਹੀਂ ਖਾ ਰਹੀ।
पापा पापा के पास चलते हैं, पापा के पास चले। जे आगे पापा देखो, जे पापा, एक मिनट एक मिनट एक मिनट आगे है।
ਆ ਜਾਓ, ਆ ਜਾਓ।
जे पापा है, जे देखो पापा आ गए। पापा है ना? पापा है, मिल ले पापा से, मिल ले। पापा है, है ना? पापा है ना? पापा है नहीं है? और पछाणे उन्हें भी नहीं। कोई बात नहीं, पापा के पास चलेंगे, चलेंगे पापा के पास। ये किसका ना, ये किसका फोटो है? ये फोटो किसका है? ये फोटो किसका है? पापा का फोटो है। ਆ ਇਹਦੇ ਨਾ ਪਾਪਾ ਦੀ ਫੋਟੋ ਆ ਤੇ ਆ ਇਹਦੀ ਆਪਣੀ ਫੋਟੋ ਆ ਉੱਪਰ ਨਾਲ ਜਿਹੜੀ ਹੈਗੀ ਆ। ਪਲੀਜ਼ ਇਹਦੇ ਪਾਪਾ ਨੂੰ ਕੋਈ ਪਹਿਚਾਣਦਾ ਤਾਂ ਵੀਡੀਓ ਨੂੰ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ। ਇਹ ਬੱਚੀ ਸਵੇਰ ਦੀ ਅੱਜ ਲੁਧਿਆਣੇ ਮਾਡਲ ਟਾਊਨ ਏਰੀਆ ਦੇ ਵਿੱਚ ਘੁੰਮ ਰਹੀ ਆ
ਵੱਧ ਤੋਂ ਵੱਧ ਸ਼ੇਅਰ।
ਪੈਸੇ ਵੀ ਭਾਜੀ ਵਿੱਚ ਉਹਦੇ।
ਤੇ ਇਹਦੇ ਕੋਲੇ ਇਹ ਜਿਹੜਾ ਸਮਾਨ ਮਿਲਿਆ, ਆਧਾਰ ਕਾਰਡ ਵੀ ਇਹਦੇ ਵਿੱਚ, ਆਧਾਰ ਕਾਰਡ ਦੇ ਵਿੱਚ ਇਹਦੇ ਇਹਦਾ ਨਾਮ ਹੈਗਾ ਨਿਸ਼ੂ ਕੁਮਾਰੀ, ਨਿਸ਼ੂ ਕੁਮਾਰੀ ਇਹਦਾ ਨਾਮ ਆ। ਤੇ ਐਡਰੈਸ ਜਿਹੜਾ ਇਹਦਾ ਹੈਗਾ ਸੰਜੇ ਬੀ ਰਾਜਵੰਸ਼ੀ, ਗਿਆ ਬਿਹਾਰ,
ਬਡੌਲ।
ਬਡਾਲ ਗਿਆ ਬਿਹਾਰ। ਬਿਹਾਰ ਦੇ ਐਡਰੈਸ ਦਾ ਇਹਦੇ ਕੋਲੇ ਆਧਾਰ ਕਾਰਡ ਆ ਜੀ ਬੱਚੀ ਕੋਲੇ ਇੱਕ, ਤੇ ਇੱਕ
ਆ ਗਿਆ, ਆ ਗਿਆ ਪਾਪਾ।
ਆ ਗਿਆ ਪਾਪਾ, ਆ ਗਿਆ ਪਾਪਾ, ਆ ਗਿਆ ਪਾਪਾ।
ਆ ਗਿਆ।
ਆ ਇਹਦੇ ਪਾਪਾ ਦਾ ਵੀ ਆਧਾਰ ਕਾਰਡ ਹੈਗਾ, ਸੰਜੇ ਬੀ ਰਾਜਵੰਸ਼ੀ ਇਹਦੇ ਪਿਤਾ ਜੀ ਦਾ ਨਾਮ ਆ, ਸੰਜੇ ਬੀ ਰਾਜਵੰਸ਼ੀ ਔਰ ਬਸੰਤ ਰਾਜਵੰਸ਼ੀ, ਗ੍ਰਾਮ ਬਧੌਲ, ਪੋਸਟ ਏਖੰਬਾ, ਥਾਣਾ ਫਤਿਹਪੁਰ ਬਿਘੌਲ, ਬੋਧ ਗਿਆ। ਇਹ ਬਿਹਾਰ ਦਾ ਐਡਰੈਸ ਆ ਇਹਦੇ। ਤੇ ਇਸ ਬੱਚੀ ਦੇ ਫਾਦਰ ਸਾਹਿਬ ਦੀ ਫੋਟੋ ਅਸੀਂ ਤੁਹਾਨੂੰ ਫੇਰ ਤੋਂ ਸ਼ੇਅਰ ਕਰਦੇ ਹਾਂ, ਤਾਂ ਪਲੀਜ਼ ਕੋਈ ਪਹਿਚਾਣਦਾ ਸੰਜੇ ਹੈ ਇਹਨਾਂ ਨਾਂ, ਤਾਂ ਸਾਡੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰੋ ਪਲੀਜ਼, ਤਾਂ ਜੋ ਇਸ ਬੱਚੀ ਨੂੰ ਆਪਾਂ ਇਹਦੇ ਘਰ ਤੱਕ ਪਹੁੰਚਾ ਸਕੀਏ।
ਪਾਪਾ, ਪਾਪਾ।
ਇਹ ਕੋਈ ਅਕਾਊਂਟ ਨੰਬਰ
ਵਿੱਚ ਹੀ ਸਾਰਾ ਭਾਜੀ ਵਿੱਚ ਹੀ ਨਿਕਲਿਆ ਇਹ,
ਹੈ ਨਾ?
ਨਾਲ ਹੀ ਸੀ ਕਾਗਜ਼ਾਂ ਦੇ।
ਇਹ ਕਾਹਦਾ ਨੰਬਰ ਹੋਊਗਾ ਜੀ? ਆਧਾਰ ਨੰਬਰ ਆ? ਹਾਂ, ਆਧਾਰ ਨੰਬਰ ਆ।
ਆ ਇਹਦੇ ਨਾਲ ਸੀ
ਆ
ਆ ਜਾਂਦੇ ਆ ਪਾਪਾ, ਆ ਜਾਂਦੇ ਆ।
ਕਿੱਥੇ ਆ ਗਏ ਪਾਪਾ, ਕਿੱਥੇ ਆ ਗਏ?
ਇੱਦਾਂ ਹੀ ਗਈ ਨਹੀਂ ਸਵੇਰ ਦੀ, ਸਵੇਰ ਦੀ ਇੱਦਾਂ ਹੀ ਗਈ ਜਾਂਦੀ ਪਾਪਾ ਆ ਗਏ।
ਹਾਂ, ਕਿੱਥੇ ਆ ਗਏ ਦੱਸ, ਕਿੱਥੇ ਆ ਗਏ ਬੇਟਾ?
ਪਾਪਾ, ਆ ਗਿਆ, ਆ ਗਿਆ।
ਪਾਪਾ ਆ ਗਏ? ਕਹਾਂ ਆ ਗਏ? ਨਿਸ਼ੂ, ਨਿਸ਼ੂ, ਤੂੰ ਨਿਸ਼ੂ ਹੈ? ਅਰੇ ਤੂੰ ਨਿਸ਼ੂ ਹੈ?
ਚੁੱਪ ਚੁੱਪ।
ਤੂੰ ਚੁੱਪ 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 ਚੁੱਪ। ਨਿਸ਼ੂ ਆ ਗਈ, ਨਿਸ਼ੂ ਆ ਗਈ, ਨਿਸ਼ੂ ਆ ਗਈ।
ਰੋਣਾ ਰੋ।
ਰੱਬ ਦਾ ਜੀ ਹੈ ਜੀ, ਰੱਬ ਦਾ ਜੀ। ਪਲੀਜ਼ ਕੋਸ਼ਿਸ਼ ਕਰਿਓ ਇਸ ਰੱਬ ਦੇ ਜੀ ਨੂੰ ਇਹਦੇ ਆਪਣਿਆਂ ਤੱਕ ਪਹੁੰਚਾਉਣ। ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਤੁਹਾਡਾ ਕੀ ਨਾਂ ਜੀ?
ਜਗਪ੍ਰੀਤ ਸਿੰਘ
ਤੁਹਾਡੀ ਦੁਕਾਨ ਦੇ ਅੱਗੇ ਬੈਠੀ ਸੀ, ਬੈਕ ਸਾਈਡ ਤੇ ਹੈ ਨਾ?
ਬੈਕ ਸਾਈਡ ਬੈਠੇ ਸੀ
ਤੁਸੀਂ ਸਵੇਰੇ ਵੀਡੀਓ ਬਣਾਈ ਸਾਨੂੰ ਭੇਜੀ, ਛੋਟੇ ਭਰਾ।
ਸਵੇਰੇ, ਹਾਂ ਛੋਟੇ ਭਰਾ ਨੇ ਬਣਾ ਕੇ ਭੇਜੀ ਸਾਨੂੰ।
ਸ਼ੁਕਰੀਆ, thank you ਵੀਰ ਜੀ ਉਹਨਾਂ ਦਾ। ਆ ਜਾਓ, ਉੱਥੇ ਲੈ ਆਓਗੇ। ਕੀ ਹੋਇਆ ਤੈਨੂੰ?
ਇਹਨੂੰ ਭਾਈ
ਆਰੇ ਦੀਦੀ ਤੇਰੇ ਨਾਲ ਆ, ਆਰੇ ਦੀਦੀ ਠੀਕ ਆ, ਆਰੇ ਦੀਦੀ ਆਊਗੀ ਮਿਲਣ, ਠੀਕ ਆ?
ਮੈਂ ਮਿਲਣ ਆਉਂਗੀ ਤੈਨੂੰ, ਠੀਕ ਆ?
ਹਾਂ, ਪਾਪਾ ਆਊਗੇ, ਪਾਪਾ ਆਊਗਾ, ਪਾਪਾ ਦੇ ਘਰ ਚੱਲਦੇ ਆ ਪਾਪਾ ਦੇ ਨਾਲ।
ਆ ਪਾਪਾ
ਹਾਂ, ਨਹੀਂ ਨਹੀਂ, ਹਾਰ ਗੱਡੀ ਖੜੀ ਸਾਡੀ। ਮਾਡਲ ਟਾਊਨ ਟਿਊਸ਼ਨ ਮਾਰਕੀਟ ਦੇ ਵਿੱਚੋਂ ਅਸੀਂ ਇਸ ਬੱਚੀ ਨੂੰ ਲੈ ਕੇ ਚੱਲੇ ਆਂ ਜੀ। ਅੱਜ ਤਰੀਕ ਹੈਗੀ ਆ ਇਕੱਤੀ ਜਨਵਰੀ ਵੀਹ ਸੌ ਚੌਵੀ। ਇਹ ਬੱਚੀ ਦਾ ਨਾਮ, ਇਹਦੇ ਕੋਲੇ ਆਧਾਰ ਕਾਰਡ ਮਿਲਿਆ, ਉਹਦੇ ਉੱਤੇ ਇਸ ਬੱਚੀ ਦਾ ਨਾਮ ਜਿਹੜਾ ਲਿਖਿਆ ਹੋਇਆ ਵਾ ਨਿਸ਼ੂ ਕੁਮਾਰੀ ਲਿਖਿਆ ਹੋਇਆ ਵਾ। ਤੇ ਸਵੇਰ ਦੀ ਬੱਚੀ ਇਸ ਇਲਾਕੇ 'ਚ ਭਟਕ ਰਹੀ ਆ, ਪਾਪਾ ਪਾਪਾ ਕਹੀ ਜਾਂਦੀ, ਪਾਪਾ ਆ ਰਹੇ ਆ, ਪਾਪਾ ਆ ਰਹੇ ਆ।
ਇਹ ਵੀਰ ਜੀ ਹੁਣੀ ਦੱਸਦੇ ਆ ਵੀ ਮਾਰਕੀਟ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਇਹਨੂੰ ਕੋਈ ਛੱਡ ਕੇ ਗਿਆ, ਉਹਦੇ ਕੈਪ ਪਾਈ ਹੋਈ ਸੀਗੀ, ਉਹ ਇਹਨੂੰ ਉਤਾਰ ਕੇ ਚਲਾ ਗਿਆ ਉੱਥੋਂ। ਤੇ ਹੁਣ ਸਵੇਰ ਦੀ ਵਿਚਾਰੀ ਐਂ ਰੋਈ ਜਾਂਦੀ ਆ। ਤੇ ਧੰਨਵਾਦ ਆ ਭੈਣ ਹੁਣਾਂ ਦਾ, ਵੀਰੇ ਹੁਣਾਂ ਦਾ, ਜਿਨ੍ਹਾਂ ਨੇ ਇਹਨੂੰ ਸਵੇਰ ਦਿਆਂ ਸੰਭਾਲਿਆ ਹੋਇਆ, ਇਹਦੇ ਵਾਸਤੇ ਖਾਣ ਪੀਣ ਦਾ ਵੀ ਤੇ ਇਹਨੂੰ ਆਪਣੇ ਵੱਲੋਂ ਇੱਕ ਇਨਸਾਨੀਅਤ ਨਾਤੇ ਹੌਸਲਾ ਦੇਣ ਦਾ ਆਪਣਾ ਫਰਜ਼ ਨਿਭਾਇਆ। ਤੁਸੀਂ ਵੀ ਆਪਣਾ ਫਰਜ਼ ਨਿਭਾਓ ਇਸ ਬੱਚੀ ਦਾ ਘਰ ਲੱਭਣ ਲਈ। ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ। ਜਿਹੜੀਆਂ ਤਸਵੀਰਾਂ ਸ਼ੇਅਰ ਕੀਤੀਆਂ, ਇਹਦੇ ਫਾਦਰ ਸਾਹਿਬ ਦੀ ਤਸਵੀਰ ਆ ਜਿਹੜੀ ਇਹਦੇ ਕਾਗਜ਼ਾਂ ਦੇ ਵਿੱਚੋਂ, ਇਹਦੇ ਕੱਪੜਿਆਂ ਦੇ ਵਿੱਚੋਂ ਮਿਲੀ ਆ। ਐਡਰੈਸ ਇਹਨਾਂ ਦਾ ਜਿਹੜਾ ਹੈਗਾ ਉਹ ਵੀ ਅਸੀਂ ਮੈਂਸ਼ਨ ਕੀਤਾ ਹੋਇਆ, ਜਿਹੜਾ ਇਹਦੇ ਆਧਾਰ ਕਾਰਡ ਤੋਂ ਮਿਲਿਆ ਵਾ। ਉਹ ਐਡਰੈਸ ਨੂੰ ਵੀ ਜੇ ਕੋਈ ਪਹਿਚਾਣਦਾ ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ ਪਲੀਜ਼, ਤਾਂ ਜੋ ਇਨਸਾਨੀਅਤ ਨਾਤੇ ਇਸ ਬੱਚੀ ਦਾ ਆਪਾਂ ਘਰ ਲੱਭ ਸਕੀਏ, ਇਹਨੂੰ ਇਹਦੇ ਆਪਣਿਆਂ ਤੱਕ ਪਹੁੰਚਾ ਸਕੀਏ। ਹਾਲਤ ਬਹੁਤ ਮਾੜੀ ਆ, ਮੈਂਟਲੀ ਵੀ ਠੀਕ ਨਹੀਂ, ਫਿਜ਼ੀਕਲੀ ਵੀ ਠੀਕ ਨਹੀਂ, ਤੇ ਨਹਾਤੀ ਨੂੰ ਤਾਂ ਪਤਾ ਹੀ ਨਹੀਂ ਕਿੰਨਾ ਟਾਈਮ ਹੋ ਗਿਆ। ਇੰਜ ਜਾਪਦਾ ਜਿਵੇਂ ਸਾਲਾਂ ਨਿਕਲ ਗਏ ਹੋਣੇ ਆ, ਇਹ ਬੱਚੀ ਨੇ ਕਦੇ ਇਸ਼ਨਾਨ ਨਹੀਂ ਕੀਤਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹਾਂ, ਕਿਆ ਹੁਆ? ਪਾਪਾ ਆ ਗਏ, ਪਾਪਾ, ਪਾਪਾ ਆ ਗਏ, ਪਾਪਾ ਆ ਗਏ ਬੇਟਾ, ਪਾਪਾ ਆ ਗਏ, ਪਾਪਾ ਆ ਗਏ ਬੇਟਾ, ਪਾਪਾ ਆ ਗਏ। ਪਾਪਾ ਕਿੱਥੇ ਆ? ਉੱਥੇ ਪਾਪਾ। ਰੋਣਾ ਨੀਗਾ, ਰੋਣਾ ਨੀਗਾ, ਪਾਪਾ ਆ ਰਹੇ ਨੇ, ਪਾਪਾ ਆਉਂਦੇ ਨੇ, ਪਾਪਾ ਆਉਂਦੇ ਨੇ ਪੁੱਤ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਇਸ ਵੀਡੀਓ ਨੂੰ। ਇਹ ਬੱਚੀ ਸਾਨੂੰ ਲੁਧਿਆਣੇ ਤੋਂ ਮਿਲੀ ਆ, ਮਾਡਲ ਟਾਊਨ ਏਰੀਏ ਤੋਂ। ਇਹਦੀ ਨਾਲ ਵੀਡੀਓ ਅਸੀਂ ਸਾਂਝੀ ਕੀਤੀ ਹੈ। ਤਾਂ ਬਾਪ ਇਹਨੂੰ ਛੱਡ ਕੇ ਭੱਜ ਗਿਆ ਉੱਥੇ, ਤੇ ਸੀਸੀਟੀਵੀ ਫੁਟੇਜ ਮਿਲੀ ਹੈ ਸਾਨੂੰ, ਉਹ ਵੀ ਤੁਸੀਂ ਨਾਲ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਜੋ ਇਹਦੇ ਪਰਿਵਾਰ ਬਾਰੇ ਪਤਾ ਲੱਗ ਸਕੇ, ਇਹਦੇ ਪਿਤਾ ਜੀ ਨੂੰ ਕੋਈ ਪਹਿਚਾਣ ਸਕੇ। ਤੇ ਹਜੇ ਇਹ ਵੀ ਸ਼ੋਰ ਨਹੀਂ ਵੀ ਇਹਦਾ ਪਿਤਾ ਜੀ ਹੈ ਜਾਂ ਕੋਈ ਹੋਰ ਆ। ਇਹਦੇ ਕੋਲੋਂ ਇਹਦਾ ਆਧਾਰ ਕਾਰਡ ਮਿਲਿਆ ਵਾ ਬੱਚੀ ਦਾ, ਉਹਦੇ ਵਿੱਚ ਇਹਦਾ ਨਾਂ ਨਿਸ਼ੂ ਕੁਮਾਰੀ ਲਿਖਿਆ ਹੋਇਆ ਤੇ ਇਹਦੇ ਪਿਤਾ ਦਾ ਨਾਂ ਲਿਖਿਆ ਹੋਇਆ ਸੰਜੇ ਲਿਖਿਆ ਹੋਇਆ ਉਹਦੇ ਤੇ, ਤੇ ਬੋਧ ਗਿਆ ਦਾ ਐਡਰੈਸ ਆ ਬਿਹਾਰ ਦਾ ਉਹਦੇ ਉੱਪਰ ਲਿਖਿਆ ਹੋਇਆ। ਤੇ ਜਿਹੜੀ ਉਹ ਗੁਰਦੁਆਰਾ ਬਾਬਾ ਦੀਪ ਸਿੰਘ ਮਾਡਲ ਟਾਊਨ ਆ, ਉਹਦੇ ਮਗਰਲੇ ਪਾਸੇ ਗਲੀ 'ਚ ਛੱਡ ਕੇ ਉਹ ਬੰਦਾ ਜਿਹੜਾ ਵੀ ਸੀ, ਉਹਦੇ ਟੋਪੀ ਲਈ ਸੀ, ਭੂਰੀ ਦੀ ਬੁੱਕਲ ਮਾਰੀ ਸੀ, ਉਹਨੇ ਇਦਾਂ ਚਾਰੇ ਪਾਸੇ ਦੇਖਿਆ ਤੇ ਦੇਖ ਕੇ ਚਲਾ ਗਿਆ। ਇਹਨੂੰ ਸੱਠ ਰੁਪਏ ਵੀ ਦੇ ਕੇ ਗਿਆ, ਇਹਦਾ ਆਧਾਰ ਕਾਰਡ ਵੀ ਦੇ ਕੇ ਗਿਆ ਤੇ ਇਹਨੂੰ ਕੁਝ ਚੰਦ ਕੱਪੜੇ ਦੇ ਕੇ ਗਿਆ। ਤੇ ਬੱਚੀ ਦੀ ਹਾਲਤ ਇੰਨੀ ਮਾੜੀ ਹੈ, ਇੰਨੀ ਗੰਦੀ ਹੈ, ਕੱਪੜੇ ਇੰਨੇ ਗੰਦੇ ਆ ਇਹਦੇ, ਵਿਚਾਰੀ ਦੇ ਮੈਲ ਇੰਨੀ ਲੱਗੀ ਆ, ਐਂ ਲੱਗਦਾ ਜਿਵੇਂ ਬਹੁਤ ਲੰਬੇ ਸਮੇਂ ਤੋਂ ਇਹ ਕਦੇ ਇਸ਼ਨਾਨ ਨਹੀਂ ਕੀਤਾ ਇਹਨੇ। ਬਸ ਇੱਕੋ ਹੀ ਹਾਕਾਂ ਮਾਰੀ ਜਾਂਦੀ ਹੈ, ਪਾਪਾ ਪਾਪਾ ਆ ਗਏ, ਪਾਪਾ ਕਹਾਂ ਹੈ, ਪਾਪਾ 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 ਪਾਪਾ। ਪਤਾ ਨਹੀਂ ਤਾਂ ਉਹਦੇ ਕਿਹੜੇ ਵਿਚਾਰੇ ਦੇ ਮਾੜੇ ਕਰਮ ਸੀ ਬਾਪ ਦੇ ਵੀ, ਜਿਹੜਾ ਇਹਨੂੰ ਛੱਡ ਕੇ ਚਲਾ ਗਿਆ, ਤੇ ਜਾਂ ਕੋਈ ਹੋਰ ਸੀ। ਇਹ ਤੁਹਾਡੀ ਵੀਡੀਓ ਸ਼ੇਅਰ ਕਰਨ ਨਾਲ ਪਤਾ ਲੱਗਣਾ। ਇਸ ਬੱਚੀ ਵਾਸਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ। ਇਸ ਬੱਚੀ ਦਾ ਨਾਂ ਨਿਸ਼ੂ, ਨਿਸ਼ੂ ਕੁਮਾਰੀ। ਨਿਸ਼ੂ ਰੋਣਾ ਨਹੀਂ ਬੇਟਾ। ਆ ਗਏ ਪਾਪਾ, ਆ ਗਏ, ਆ ਗਏ ਪਾਪਾ, ਆ ਗਏ ਪਾਪਾ, ਆ ਗਏ ਪਾਪਾ, ਆ ਗਏ, ਆ ਗਏ, ਆ ਗਏ ਪਾਪਾ। ਬਹੁਤ ਮੈਲਾ।
ਦੇਖੋ ਹੱਥ ਪੈਰ ਇਹਦੇ ਜਿਵੇਂ ਇਹਨਾਂ ਨੂੰ ਕਿਤੇ ਕਮਰੇ 'ਚ ਬੰਦ-ਬੁੰਦ ਕਰਕੇ ਰੱਖਿਆ ਹੁੰਦਾ, ਜਿਵੇਂ ਇਸ ਤਰ੍ਹਾਂ ਲੱਗਦਾ। ਹੱਥ ਕਾਲੇ ਹੋਏ ਪਏ ਆ ਵਿਚਾਰੀ ਦੇ। ਆ ਇੱਥੋਂ ਮਚਾ- ਸੱਟ ਲੱਗੀ ਹੋਈ ਆ। ਇਹ ਦੱਸਦੀ ਹੈ ਮੈਨੂੰ ਮਾਰਦਾ ਵੀ ਸੀਗਾ ਪਾਪਾ ਮੇਰੇ। पापा मारते थे? कहाँ मारा था पापा ने? कहाँ मारा? कहाँ मारा बेटा? पापा आ गई बेटा, पापा आ गई, पापा आ गई, पापा आ गई, पापा आ गई, आ गई पापा। चलो अंदर आ गई पापा, वो अंदर आ गई पापा। आ जाओ, अंदर चलते हैं पापा के पास। चलो या भैन जी ले चलो अंदर। हाँ हाँ अंदर हॉस्पिटल हॉस्पिटल में ले जाओ, चाहे एक बार बीपी वगैरह शुगर वगैरह चेक करवा के ना। हाँ, रात को वहीं पे सुला लेंगे, सुबह नहलाकर फिर इसको कपड़े वपड़े चेंज करवा लेंगे। अभी हॉस्पिटल में ले जाओ आप।